ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ ਵੀ ਤੇ ਧਿਆਨ ਦੇ ਨਾਲ ਦੇਖ ਲਓ ਮੇਰੇ ਵੀਰ। ਇਹ ਜਿੰਨੇ ਵੀ ਕਬੂਤਰ ਤੁਸੀਂ ਦੇਖਣ ਦੇ ਹੋ ਇਸ ਟਾਈਮ, ਇਹ ਸਾਰੇ ਦੇ ਸਾਰੇ ਕਬੂਤਰ ਬਾਈ ਸੇਲ ਆ। ਰੱਤੇ ਵੀ ਆ, ਡੱਬੇ ਵੀ ਆ, ਰੀਝ ਦੇ ਨਾਲ ਬਾਈ ਨੇ ਰੱਖੇ ਹੋਏ ਹੈਗੇ ਸੀ ਤੇ ਬਾਈ ਦਾ ਹੀ ਨੰਬਰ ਦੇਵਾਂਗੇ, ਆਪਣਾ ਵਿੱਚ ਕੋਈ ਲੈਣ ਦੇਣ ਨਹੀਂਗਾ, ਠੀਕ ਆ ਜੀ। ਬਾਈ ਨਾਲ ਕਰ ਲਿਓ ਗੱਲ, ਕਿਉਂਕਿ ਸ਼ੌਂਕ ਜਿਹੜਾ ਹੁੰਦਾ ਆ ਕਈ ਵਾਰ ਇਦਾਂ ਹੁੰਦਾ। ਬਾਈ ਆਪਣਾ ਫਰੈਂਡ ਆ ਵੈਸੇ, ਤੇ ਬਾਈ ਨੇ ਮੈਨੂੰ ਸਪੈਸ਼ਲ ਹੀ ਸੱਦਿਆ ਹੈਗਾ ਸੀ, ਬਾਈ ਮੈਂ ਚੱਲ ਜਾਣਾ ਬਾਹਰ, ਬਾਈ ਦਾ ਲੱਗ ਗਿਆ ਕੈਨੇਡਾ ਦਾ ਤੇ ਜਾ ਰਹੇ ਆ। ਤੇ ਕਬੂਤਰ ਜਿਹੜੇ ਹੈਗੇ ਆ ਪੂਰੇ ਵਧੀਆ, ਇੱਕ ਇੱਕ ਕਬੂਤਰ ਜਿਹੜਾ ਦੇਖਣ ਵਾਲਾ, ਬਹੁਤ ਬਹੁਤ ਵਧੀਆ ਨਸਲ ਦੇ ਨੇ। ਰੱਤੇ ਵੀ ਆ ਬਾਈ, ਫਿਰ ਤੁਹਾਨੂੰ ਦੱਸ ਦਈਏ, ਡੱਬੇ ਵੀ ਆ, ਲਾਲ ਚੀਨੇ ਵੀ ਆ, ਹਰ ਤਰ੍ਹਾਂ ਦੇ ਕਬੂਤਰ ਆ। ਕੁਝ ਉੱਪਰ ਵੀ ਬੈਠੇ ਹੋਏ ਨੇ, ਠੀਕ ਆ ਜੀ। ਤੇ ਥੋੜੇ ਕਬੂਤਰ ਜਿਹੜੇ ਹੈਗੇ ਆ ਨਾਲ ਦੇ ਕਮਰੇ 'ਚ ਵੀ ਹੈਗੇ ਨੇ। ਇਹ ਜਿੰਨੇ ਕਬੂਤਰ ਤੁਸੀਂ ਦੇਖਦੇ ਪਏ ਹੋ ਬਾਈ, ਸਾਰੇ ਹੀ ਸੇਲ ਆ, ਠੀਕ ਆ ਜੀ। ਤੇ ਰੇਟ ਦੀ ਗੱਲ ਬਾਈ ਹੁਣਾਂ ਦੇ ਨਾਲ ਕਰ ਲਿਓ, ਠੀਕ ਆ। ਜੇ ਕਿਸੇ ਨੇ ਸਾਰੇ ਲੈਣੇ ਉਹਦੇ ਹਿਸਾਬ ਨਾਲ, ਜੇ ਕਿਸੇ ਨੇ ਇਕੱਲੇ ਇਕੱਲੇ ਲੈਣੇ ਹੋਏ ਕਹਿੰਦੇ ਬਾਈ ਹੁਣੀ ਕਹਿੰਦੇ ਉਹਦੇ ਹਿਸਾਬ ਨਾਲ ਰੇਟ ਹੋਊਗਾ, ਠੀਕ ਹੈ ਜੀ। ਤੇ ਕਬੂਤਰ ਸਾਰੇ ਜਿਹੜੇ ਹੈਗੇ ਆ ਪੂਰੇ ਵਧੀਆ ਨੇ। ਜਿੰਨੇ ਵੀ ਕਿਸੇ ਭਰਾ ਨੂੰ ਚਾਹੀਦੇ ਹੁਣ ਬਾਈ ਦੇ ਨਾਲ ਗੱਲ ਕਰਕੇ ਨੰਬਰ ਦੇ ਰਹੇ ਆ ਤੇ ਤੁਸੀਂ ਖਰੀਦ ਸਕਦੇ ਹੋ। ਕਬੂਤਰ ਬਾਈ ਜੀ ਇਹ ਬੈਠੇ ਆ ਨਕੋਦਰ ਏਰੀਏ ਦੇ ਵਿੱਚ, ਨਕੋਦਰ ਸ਼ਹਿਰ 'ਚ ਬਿਲਕੁਲ ਨਾਲ ਹੀ, ਤੇ ਚੰਗੇ ਆ ਕਬੂਤਰ, ਕਹਿਣ ਦਾ ਮਤਲਬ ਵਧੀਆ ਨਸਲਾਂ ਨੇ। ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਵੇ ਬਾਈ ਦੇ ਨਾਲ ਫੋਨ ਕਰਕੇ ਸੰਪਰਕ ਕਰਕੇ ਖਰੀਦ ਸਕਦੇ ਹੋ। ਇਹ ਦੇਖੋ ਲਾਲ ਚੀਨਾ ਵੀ ਪੱਕੀਆਂ ਠੱਲਾਂ ਨੇ ਪੈਰਾਂ ਦੇ ਵਿੱਚ ਬਹੁਤ ਸਾਰੇ ਕਬੂਤਰਾਂ ਦੇ, ਵਧੀਆ ਰਿੰਗ ਨੇ, ਵਧੀਆ ਹਰ ਵੱਲੋਂ ਵਧੀਆ ਨੇ ਜੀ। ਇਹ ਇੱਕ ਰੱਤੀ ਕਬੂਤਰੀ ਹੈ ਜੀ, ਚਿੱਟੀ ਨੋਕ ਦੀ। ਇਹ ਦੇਖੋ ਡੱਬੇ ਵੀ ਕਹਿੰਦੇ ਕੁਆਂਦੇ ਡੱਬੇ ਆ ਬਾਈ। ਆਹ ਦੇਖੋ ਕਬੂਤਰ ਦਾ ਵਜੂਦ, ਕੱਦ ਕਾਠ, ਬਹੁਤ ਮਹਿੰਗੇ ਲਿਆਂਦੇ ਸੀ ਵੀਰ ਨੇ, ਦੇ ਦੇਣੇ ਆ ਕਹਿੰਦੇ ਸਾਰੇ ਦੇ ਸਾਰੇ, ਠੀਕ ਆ। ਦੇਖ ਕੇ ਤੇ ਰੂਹ ਖੁਸ਼ ਹੁੰਦੀ ਆ, ਬੰਦਾ ਕਹਿੰਦਾ ਆ ਵੀ ਲੈ ਲਾਂ, ਉਹ ਵੀ ਲੈ ਲਵਾਂ, ਰੱਖ ਲਵਾਂ, ਪਰ ਬਹੁਤੇ ਬਾਈ ਰੱਖੇ ਵੀ ਨਹੀਂ ਜਾਂਦੇ। ਤੇ ਇਹ ਸਿਰਫ ਤੁਹਾਨੂੰ ਇਸ ਲਈ ਦਿਖਾਇਆ ਵੀ ਇਹ ਸੇਲ ਆ। ਜਿਹੜੀ ਸੇਲ ਵਾਲੀ ਵੀਡੀਓ ਹੁੰਦੀ ਆ ਵੀ ਅਸੀਂ ਕਹਿ ਦਈਦਾ ਸੇਲ ਆ, ਜਿਨ੍ਹਾਂ ਨੇ ਨਹੀਂ ਕਰਨੇ ਹੁੰਦੇ ਉਹ ਵੀ ਤੁਹਾਨੂੰ ਦੱਸ ਦਈਦਾ ਕਿ ਇਹ ਸੇਲ ਨਹੀਂ ਹੈਗੇ, ਠੀਕ ਹੈ ਜੀ। ਤੇ ਨੰਬਰ ਵੀਰ ਦਾ ਦੇ ਰਹੇ ਆ, ਤੇ ਕਿੱਦਾਂ ਦਾ ਲੱਗਾ ਸ਼ੌਂਕ ਦੱਸਿਓ ਜਰੂਰ। ਤੇ ਨਵੀਂ ਵੀਡੀਓ ਲੈ ਕੇ ਮਿਲਦੇ ਆ ਮਿੱਤਰੋ ਬਹੁਤ ਛੇਤੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।